ਮਾਮਲਾ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਨਿਕਲ ਕੇ ਸਾਹਮਣੇ ਆਇਆ ਜਿੱਥੇ ਗੁਰਸਿੱਖ ਜਸਬੀਰ ਸਿੰਘ ਆਪਣੇ ਕੁੜਮਾ ਦੇ ਵਿਆਹ ਸਮਾਗਮ ਦੇ ਵਿੱਚ ਹਿੱਸਾ ਲੈਣ ਪਹੁੰਚਿਆ ਸੀ ਪਰ ਉੱਥੇ ਡੀਜੇ ਵਾਲੇ ਨਾਲ ਹੋ ਰਹੀ ਝਗੜੇ ਨੂੰ ਸੁਲਝਾਉਂਦਿਆਂ ਉਸ ਦੇ ਜਵਾਈ ਦੇ ਚਾਚੇ ਅਤੇ ਉਸ ਦੇ ਸਾਥੀਆਂ ਨੇ ਉਸ ਦੀ ਦਸਤਾਰ ਉਤਾਰ ਕੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਇਨਸਾਫ ਦੀ ਮੰਗ ਵੀ ਇਹ ਪਰਿਵਾਰ ਇੱਥੇ ਕਰ ਰਿਹਾ ਹੈ ਪੁਲਿਸ ਨਾਲ ਗੱਲਬਾਤ ਕਰਦੇ ਆ ਪੀੜਿਤ ਜਸਬੀਰ ਸਿੰਘ ਅਤੇ ਉਸਦੇ ਬੇਟੇ ਨੇ ਦੱਸਿਆ ਕਿ ਉਹਨਾਂ ਦੀ ਧੀ ਦੀ ਨਨਾਨ ਦਾ ਅੱਜ ਸ਼ਹਿਨਾਈ ਪੈਲਸ ਦੇ ਵਿੱਚ ਵਿਆਹ ਸੀ ਜਿੱਥੇ ਲੜਕੀ ਦਾ ਚਾਚਾ ਸੌ ਰਹਾ ਅਤੇ ਉਸਦਾ ਬੇਟਾ ਡੀਜੇ ਵਾਲੇ ਨਾਲ ਝਗੜਾ ਕਰ ਰਹੀ ਸੀ ਪਰ ਜਦੋਂ ਮੈਂ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਮੇਰੀ ਹੀ ਦਸਤਾਰ ਉਤਾਰ ਕੇ ਕੁੱਟਮਾਰ ਕੀਤੀ ਗਈ ਤੇ ਨਾਲ ਹੀ ਮੇਰੀ ਕੁੜੀ ਦੇਵੀ ਇੱਥੇ ਜਿਹੜਾ ਕਿਤੇ ਨਾ ਕਿਤੇ ਤੇ ਮੇਰੀ ਕੁੜੀ ਦੇ ਨਾਲ ਵੀ ਕਟਮਾਰ ਕੀਤੀ ਗਈ ਜਿਸ ਸਬੰਧ ਦੇ ਵਿੱਚ ਪੁਲਿਸ ਪ੍ਰਸ਼ਾਸਨ ਕੋਲ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਇਥੇ ਕੀਤੀ ਜਾ ਰਹੀ ਹੈ। ਨਾਮ ਦੱਸ ਕੇ ਦੱਸੋ ਕੀ ਹੋਇਆ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਬੇ ਮੇਰਾ ਨਾਂ ਹੀ ਜਸਵੀਰ ਸਿੰਘ ਆ ਪਿੰਡ ਮੇਗਾ ਮੇਰਾ ਇੱਥੇ ਮੀਠਾ ਰੋਡ ਤੇ ਮੇਰੀ ਬੇਟੀ ਵੀ ਆ ਉਹਦੀ ਨਾਂ ਦੀ ਅੱਜ ਮੈਰਜੀ ਹੀ ਤੇ ਮੈਂ ਉੱਥੇ ਸ ਕਰਨ ਤੇ ਆਇਆ ਤੇ ਮੇਰੀ ਇਹ ਸਹਨਾਈ ਬੜੇ ਮਾਰਾ ਇੱਥੇ ਮੀਠਾ ਰੋਡ ਤੇ ਬਬੇ ਤੇ ਮੇਰੀ ਦਵਾਈ ਦਵਾਈ ਦੇ ਨਾਲ ਇਹਦਾ ਚਾਚਾ ਸਗਾ ਉਹ ਝਗੜਾ ਕਰ ਰਿਹਾ ਸੀ ਤੇ ਮੈਂ ਇਹਨਾਂ ਨੂੰ ਛਡਵਾ ਕੇ ਉਹਨਾਂ ਨੂੰ ਪੈਲਸ ਤੋਂ ਬਾਹਰ ਭੇਜਦਾ ਆ ਦਵਾਈ ਮੇਰਾ ਜਿਹੜਾ ਇਹਨਾਂ ਨੂੰ ਮੈਂ ਪਰਲੀ ਸਾਈਡ ਤੇ ਕਰਦਾ ਚਾਚਾ ਇਹਦਾ ਉੱਤੋਂ ਵੀ ਘੁੰਮ ਕੇ ਪੋੜੀਆਂ ਨਾਲ ਪਿੱਛੋਂ ਦੀ ਆ ਗਏ ਮੇਰੇ ਇੱਥੋਂ ਜਸਤਾਰ ਖਿੱਚ ਕੇ ਬੜੇ ਯੋਧੇ ਨਾਲ ਮੈਨੂੰ ਵਾਲਾਂ ਨੂੰ ਖਿੱਚ ਕੇ ਥੱਲੇ ਸੁੱਟਦਾ ਬਾਅਦ ਵਿੱਚ ਮੇਰੇ ਕੋਲ ਜੇ ਨਹੀਂ ਇੱਥੇ ਆਪਣੇ ਸ਼ਸਤਰ ਕੱਢੀਏ ਕਿ ਨਹੀਂ ਉੱਥੇ ਗਲਤ ਹੋਈ ਨੇ ਮੈਂ ਆਪਣੇ ਮਨ ਨੂੰ ਸ਼ਾਂਤ ਰੱਖਿਆ ਮੈਂ ਕੋਈ ਗੱਲ ਨਹੀਂ ਤੂੰ ਕਰ ਲਈ ਨਾ ਗਲਤੀ ਫਿਰ ਮੇਰੀ ਬੇਟੀ ਨੂੰ ਅੱਗੇ ਜਾ ਕੇ ਢਾ ਕੇ ਉਹਦੇ ਢਿੱਡ 'ਚ ਲੱਤਾਂ ਮਾਰ ਕੇ ਜਾ ਕੇ ਗਿਆ ਇਹਦਾ ਨਾਂ ਹੈ ਜ ਛਾਡੇ ਦਾ ਰਹਿਣ ਮਾਲਾ ਜੇ ਇਹਦੇ ਬੇਟੇ ਦਾ ਨਾਮ ਜੇ ਪ੍ਰਿੰਸ ਇੱਕੇ ਦੇ ਨਾਲ ਹੈਗਾ ਜੇ ਇਹਦੀ ਭੈਣ ਦਾ ਮੁੰਡਾ ਹੀ ਮੋਹਿਤ ਤੇ ਦੇਖ ਲੈ ਇੱਕ ਅਜੇ ਥੋੜਾ ਕੋਈ ਹੋਰ ਦੇ ਨਾਲ ਇਹ ਜਸ਼ਨ ਚਾਰ ਬੰਦੇ ਹੋਰ ਹਨ ਬਨਛਾਦੇ ਇਹਨਾਂ ਦੇ ਨਾਲ ਇਹਨਾਂ ਰਾਜ ਹਾਂਜੀ ਝਗੜਾ ਕਿਸ ਗੱਲ ਤੇ ਝਗੜਾ ਬਬਾਈ ਇਹਨਾਂ ਦੇ ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਆ ਮੇਰੇ ਤੇ ਬੇਨਯਾਜ ਜਿਹਨੂੰ ਮਰਜ਼ੀ ਉੱਥੇ ਆ ਕੇ ਤੁਸੀਂ ਪੁੱਛ ਸਕਦੇ ਮੇਰੇ ਬਿਲਕੁਲ ਬੇਨਯਾਜ ਨੇ ਮਗਰੋਂ ਦੀ ਆ ਕੇ ਪੱਗ ਖਿੱਚ ਕੇ ਮੈਨੂੰ ਛੁੱਟਦਾ ਪਿੱਛੇ ਉਹੀ ਝਗੜਾ ਛਡਾ ਰਹੇ ਅਹੀਂ ਛਡਾ ਰਹੇ ਬਬਾਈ ਬਾਤ ਉਹਦੇ ਚਾ ਪੁੱਛ ਸਕਦੇ ਜਿਹਨੂੰ ਮਰਜ਼ੀ ਡੀਜੇ ਵਾਲੇ ਦੇ ਗੱ ਉਹਦੇ ਹੱਥੀ ਪਾਈ ਹੁੰਦੇ ਅਸੀਂ ਤਾਂ ਕੋਈ ਗੱਲ ਬੁਲਾਂਦੀ ਵੀ ਨਹੀਂ ਉਹਨਾਂ ਨੂੰ ਬਾਬਾ ਜੀ ਠੀਕ ਹੈ ਜੀ ਪੁਲਿਸ ਨੂੰ ਕੋਈ ਕੰਪਲੇਂਟ ਦੇਤੀ ਕੰਪਲੇਂਟ ਬਾਬਾ ਜੀ ਇੱਥੇ ਦਿਖਾਈ ਦੇਤੀ ਆ ਅੱਗੇ ਕਾਰਵਾਈ ਜੋ ਬਣਦੀ ਉਹ ਕਰਨਗੇ ਪੁਲਿਸ ਵੱਲੋਂ ਕੀ ਕਿਹਾ ਗਿਆ ਪੁਲਿਸ ਵੱਲੋਂ ਕਹਿਆ ਗਿਆ ਜੀ ਅਸੀਂ ਜੋ ਵੀ ਕੋ ਕਾਨੂੰਨੀ ਕਾਰਵਾਈ ਹੋਏਗੀ ਇਹ ਨਾਲ ਪੂਰੀ ਕਰਾਂਗੇ ਇਹਨਾਂ ਦੀ ਠੀਕ ਹੈ ਜੀ ਮੈਨੂੰ ਇਹਦਾ ਪੂਰਾ ਪੂਰਾ ਵੀ ਬਾਬਾ ਜੀ ਇਨਸਾਫ਼ ਮਿਲਣਾ ਚਾਹੀਦਾ ਤੇ ਮੇਰੀ ਜਿਹੜੀ ਸਤਾਰ ਲੱਗੀ ਆ ਤੇ ਮੈਨੂੰ ਤਾਂ ਜੇ 40 ਦਿਨ ਵੀ ਨੂੰ ਇਹ ਬਾਣਾ ਪਾਇ ਦੇਣ ਉਹ ਇਹ ਬੰਦੇ ਨੂੰ ਇੰਨੀ ਮੱਤ ਹੋਣੀ ਚਾਹੀਦੀ ਇਹਨੂੰ ਪਤਾ ਲੱਗ ਜਾਏ ਕੀਤਾ ਕੀ ਇਹਨੇ ਚੱਕੀ ਦੇ ਨਾਲ ਵਾਹਿ ਮੇਰਾ ਨਾ ਹਰਦੀਪ ਸਿੰਘ ਆ ਜੀ ਜੋ ਹੱਡ ਬੀਤੀ ਹੋਈ ਹੈ ਮੇਰੇ ਫਾਦਰ ਸਾਹਿਬ ਨੇ ਸੋ ਹੋਇਆ ਕਿ ਜਿਵੇਂ ਜਿ세 ਆਪਣੀ ਮੇਰੀ ਸਿਸਟਰ ਦੀ ਨਾਨਾਂ ਦੀ ਮੈਰੇ ਸੀਗੇ ਉੱਥੇ ਆਈ ਸੀਗੇ ਉੱਥੇ ਚਲੋ ਡੀਜੇ ਵਾਲਾ ਨਾਲ ਥੋੜਾ ਬਹੁਤ ਝਗੜਾ ਝੁਗੜਾ ਹੋਆ ਉਹਨਾਂ ਨੇ ਦੋਨਾਂ ਦਾ ਸ਼ਰਾਬ दारू ਵਗੈਰਾ ਕੀਤੀ ਸੀਗੀ ਮੰਗਾਮ ਮੰਗਾਮ ਸੀ ਸੀਗਾ ਨਾਲ ਉਹਦਾ ਬੇਟਾ ਪ੍ਰਿੰਸ ਮੋਹਿਤ ਔਰ ਇੱਕ ਜਸ਼ਨ ਸੀਗਾ ਔਰ ਦੋ ਤਿੰਨ ਜਣੇ ਅਣਪਛਾਤੇ ਸੀਗੇ ਠੀਕ ਹੈ ਜੀ ਅਸੀਂ ਲੜਾਈ ਛਡਵਾਈ ਹੈ ਅਸੀਂ ਲੜਾਈ ਛਡਵਾਉਣ ਦੇ ਵਿੱਚ ਹੀ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ ਬੈਕ ਸਾਈਡ ਤੋਂ ਆ ਕੇ ਸ਼ੈਨਾਹੀ ਪਲੇਸ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਪਾਗਲਾਈ ਹੈ ਜੋ ਸਾਨੂੰ ਗੁਰਗੋਬੀ ਸਿੰਘ ਜੀ ਨੇ ਦਾਤ ਬਖਸ਼ੀ ਹੈ ਠੀਕ ਹੈ ਜੀ ਪਾਗਲਾਈ ਹੈ ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰੀ ਤੇ ਅਸੀਂ ਗਲਤਾਂ ਜੇ ਅਸੀਂ ਸ਼ਸਤਰ ਇਸਤੇਮਾਲ ਕਰਦੇ ਜੋ ਉਹਨਾਂ ਦੇ ਵੱਜ ਜਾਂਦੇ ਅਸੀਂ ਪਾਹੀ ਗਲਤ ਹੋਣਾ ਸੀਗਾ ਮੈਂ ਅਪੀਲ ਇਹੀ ਕਰਦਾ ਹਾਂ ਕਿ ਸਾਨੂੰ ਜੋ ਵੀ ਵਾਦੋ ਵਾਦੇ ਕਾਨੂੰਨੀ ਕਾਰਵਾਈ ਬੰਦੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਿੰਘ ਵੱਲੋਂ ਕਿਆ ਗਿਆ ਵੀ ਉਹਨਾਂ ਦੀ ਪਾਗਲ ਅਥੀ ਹੈ ਉਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ ਦਿਰਖਾਤੋ ਲੈ ਲਿਆ ਡਿਊਟੀ ਅਫਸਰ ਨੇ ਜੋ ਬੰਦੀ ਕਾਰਵਾਈ ਕਮਲ ਵਿੱਚ ਲੈਂਦੀ ਹੋਗੀ ਜੀ ਜੋ ਵੀ ਵੈਰੀਫਾਈ ਕਰਕੇ ਨਾ ਸਾਰੀ ਗੱਲ ਜਿਹੜੀ ਕਾਰਵਾਈ ਅਮਰਿਤਸਰ ਵਿੱਚ ਲੈਂਦੀ ਹੈ ਅਮਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ